ਹਾਂਜੀ, ਹਾਂਜੀ।
ਬਾਬਾ ਜੀ, ਅੱਜ ਤੁਸੀਂ ਥਾਣਾ ਸਦਰ ਆਏ ਆ, ਜਿਹੜਾ ਇੱਕ ਝਗੜਾ ਚੱਲ ਰਿਹਾ ਤੁਹਾਡਾ ਤੁਹਾਡੀ ਪਤਨੀ ਦੇ ਨਾਲ।
ਹਾਂਜੀ, ਹਾਂਜੀ।
ਉਹ ਕੀ ਗੱਲ ਹੋਈ ਆ? ਅੱਜ ਅਫਸਰਾਂ ਦੇ ਨਾਲ ਕੀ ਗੱਲਬਾਤ ਕੀਤੀ ਤੁਸੀਂ?
ਗੱਲ ਤਾਂ ਦੇਖੋ ਜੀ, ਉਹੀ ਸੀਗਾ, ਆਪਣੇ ਪੈਸਿਆਂ ਦੇ ਲੈਣ ਦੇਣ 'ਚ ਹੋਈ ਸੀ। ਇਹਨੇ ਬਹੁਤ ਉਲਟਾ ਸਿੱਧਾ ਬੋਲ ਕੇ ਨੈੱਟ ਤੇ ਬਿਆਨ ਕੱਢੇ, ਇਦਾਂ ਜੀ ਆ, ਇਦਾਂ ਇਹ ਤੀਵੀਆਂ ਆਉਂਦੀਆਂ, ਇੱਕੋ ਇਦਾਂ ਫਲਾਨਾ, ਇਹਨੂੰ ਪੈਸੇ ਭੇਜਦੇ, ਲੋਕੀ ਦੁਆ ਕਰਦੇ, ਆਹ ਕਰਦੇ ਪਏ। ਹੁਣ ਸੱਚੀਆਂ ਹੀ ਤਾਂ ਆਉਂਦੀਆਂ। ਕੱਲ ਵੀ 200 ਬੰਦਾ ਆਪਣੇ ਨਾਲ ਆਇਆ, ਆਪਾਂ ਜਦ ਕਿ ਕਿਸੇ ਨੂੰ ਬਹੁਤਾ ਨਾ ਫੋਨ ਕਰਕੇ ਬੁਲਾਇਆ ਜਾਂ ਕਿੱਦਾਂ। ਅੱਜ ਆਪਣੇ ਘੱਟੋ ਘੱਟ ਵੀ 300, 350 ਬੰਦਾ ਆਇਆ ਸੀਗਾ। ਇਹਨਾਂ ਪਿੱਛੇ ਦੇਖਦੇ ਪਏ ਕਿੰਨੇ ਕੁ ਆਉਂਦੇ ਜੇ ਸੱਚੀਆਂ ਆ। ਜੇ ਮੈਨੂੰ ਕਹਿੰਦੀ ਰਾਮ ਰਹੀਮ ਆਇਆ ਤਾਂ ਹੁਣ ਮੇਰੇ ਤੇ ਆ ਪੈਸੇ ਸੁੱਟਦੀ ਹੈ, ਕਿਉਂ ਸੁੱਟਦੀ ਫਿਰ ਰਾਮ ਰਹੀਮ ਤੇ ਪੈਸੇ?
ਸਾਡੇ ਬਾਬੇ ਦੀ ਛਵੀ ਖਰਾਬ ਕਰਨ ਲਈ।
ਭਾਜੀ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਮਾਰ ਕੁੱਟ ਨਹੀਂ ਕੀਤੀ ਜਾਂ ਲੜਾਈ ਨਹੀਂ ਹੋਈ, ਆਪਾਂ ਇਹ ਭਾਜੀ, 8.5 ਲੱਖ ਰੁਪਈਆ, 8,49,000 ਰੁਪਈਆ।
ਜਦੋਂ ਕੋਈ ਗੱਲ ਨੂੰ ਪੈਂਦਾ ਫਿਰ।
ਮੈਂ ਕਿਹਾ ਪੈਸਿਆਂ ਦਾ ਹਿਸਾਬ ਦੇ। ਮੁੰਡਾ ਪਿੱਲਰ ਭਰਨਾ ਆਇਆ, ਸਰੀਆ ਲਿਆਉਣਾ ਸੀ, ਕਹਿੰਦੇ JCB ਵਾਲਾ ਮੁੰਡਾ ਆ ਕੇ ਖੜਾ ਸੀ। ਜਦ ਵੀਰਵਾਰ ਤੱਕ ਇੱਕੋ ਪੈਸੇ ਸੀ, ਫਿਰ ਸ਼ਨੀਵਾਰ ਨੂੰ ਪੈਸੇ ਕਿੱਥੇ ਗਏ, ਐਤਵਾਰ ਨੂੰ?
ਨਹੀਂ, ਪੈਸਿਆਂ ਵਾਲੀ ਜਿਹੜੀ ਤੁਸੀਂ ਇਹ ਗੱਲ ਸੁਣਾ ਰਹੇ, ਪੂਰੀ ਸੁਣਾਓ ਨਾ ਵੀ ਕਿੱਥੋਂ ਪੈਸੇ ਆਏ ਸੀ, ਇਹ ਕਿੱਦਾਂ ਚੋਰੀ ਕਿੱਦਾਂ ਹੋਏ ਆ?
ਟਰੈਕਟਰ ਵੇਚਿਆ 7.5 ਲੱਖ ਦਾ, ਉਹਦੇ ਵਿੱਚੋਂ ਮੈਂ 1.5 ਲੱਖ ਖਰਚਿਆ। ਮੈਂ ਝੂਠ ਨਹੀਂ ਬੋਲਦਾ, ਮੈਂ ਦੇਣ ਲੈਣ ਕੀਤਾ। ਸਾਡੇ ਇੱਥੇ ਬਾਬਾ ਜੀ, ਤਾਰੀ ਬਾਬਾ ਜੀ, ਮੇਰੇ ਤੋਂ ਥੋੜ੍ਹਾ ਜਿਹਾ ਰਗੜਾ ਲੱਗ ਗਿਆ ਮੈਨੂੰ ਪਿਛਲੇ ਸਾਲ, ਮੇਰੇ ਸਿਰ ਬਹੁਤ ਪੈਸੇ ਹੋ ਗਏ ਸੀਗੇ। ਫਿਰ ਆਪਣੇ 2.5 ਲੱਖ ਦੀ ਮੈਂ ਪਿੰਡ ਟਰਾਲੀ ਵੇਚੀ। ਸਾਡੇ ਦਿਆਲ ਪਾਪਾ ਜੀ ਆ, ਬਹੁਤ ਸਤਿਕਾਰਯੋਗ ਆ, ਜਿੱਦਾਂ ਖਾਲਸਾ ਸਾਹਿਬ ਆ, ਉਹਨਾਂ ਨੂੰ 1000 ਰੁਪਈਆ ਮੈਂ ਵਿੱਚੋਂ ਦੁਆ ਕੀਤਾ ਸੀ ਤੇ ਉਹ ਵੀ ਪੈਸੇ ਨੇ ਇਹਦੇ ਕੋਲ ਫੜਾਏ ਤੇ ਉਹ ਵੀ ਫੜਾਏ। ਉਹ ਬੰਦੇ ਜੇ ਕਹਿ ਦੇਣ ਵੀ ਬਾਬੇ ਨੂੰ ਅਸੀਂ ਪੈਸੇ ਨਹੀਂ ਦਿੱਤੇ ਜਾਂ ਇਹਨੂੰ ਨਹੀਂ ਫੜਾਏ, ਤਾਂ ਇਹਦੀ ਜੁੱਤੀ ਮੇਰਾ ਸਿਰ ਹੋਊਗਾ।
ਨਹੀਂ, ਤੁਸੀਂ ਜਿਹੜੀ ਚੀਜ਼ ਵੇਚੀ, ਪੈਸੇ 1.5 ਲੱਖ ਆਏ, ਤੁਸੀਂ ਵਿੱਚੋਂ ਖਰਚ ਵੀ ਕੀਤੇ ਆ।
ਹਾਂਜੀ।
ਇਸ ਗੱਲ ਦਾ ਕੀ ਸਬੂਤ ਆ ਵੀ ਪੈਸੇ ਜਿਹੜੀ ਆ ਤੁਹਾਡੀ ਪਤਨੀ ਲੈ ਕੇ ਗਈ ਆ?
ਪੈਸੇ ਇਹਦੇ ਕੋਲ ਹੀ ਸੀਗੇ ਜੀ, ਮੈਂ ਪੈਸੇ ਮੇਰਾ
ਕਿਉਂਕਿ ਪੁਲਿਸ ਅਫਸਰਾਂ ਦਾ ਕਹਿਣਾ ਇਹ ਆ ਵੀ ਉਹ ਪੈਸਿਆਂ ਦੀ ਗੱਲ ਨੂੰ ਉਹ ਮੰਨਦੇ ਨਹੀਂ ਪਏ, ਮਾਰਕੁੱਟ ਦੀ ਗੱਲ ਨੂੰ ਮੰਨ ਰਹੇ ਆ।
ਹਾਂਜੀ।
ਪੈਸਿਆਂ ਦਾ ਸਬੂਤ ਕੀ ਆ ਵੀ ਉਹਨਾਂ ਕੋਲ ਇਹ, ਕਿੱਦਾਂ ਸਾਬਤ ਕਰੋਗੇ ਇਸ ਗੱਲ ਨੂੰ?
ਪੈਸੇ ਦੇਖੋ ਜੀ, ਜਿਹੜੇ ਬੰਦਿਆਂ ਨੇ ਮੈਨੂੰ ਫੜਾਏ ਆ ਪੈਸੇ, ਬੰਦਾ ਘਰ ਵਾਲੀ ਨੂੰ ਫੜਾਊਗਾ ਜਾਂ ਮੇਰਾ ਕੋਈ ਅਕਾਊਂਟ ATM bank ਦੀ ਕਾਪੀ ਨਹੀਂ, ਅਨਪੜ੍ਹ ਬੰਦਾ ਮੈਂ, ਜੇ ਮੈਂ ਕੋਈ ਪੜ੍ਹਿਆ ਲਿਖਿਆ ਹੋਵਾਂ ਤਾਂ।
ਅੱਛਾ, ਪੈਸੇ ਘਰੇ ਹੀ ਰੱਖੇ ਹੋਏ ਸੀ?
ਹਾਂਜੀ।
ਪੈਸੇ ਘਰੇ ਹੀ ਰੱਖੇ?
ਪੈਸੇ ਘਰੇ ਸੀਗੇ ਜੀ, ਪੈਸੇ ਇਹਦੇ ਕੋਲ ਹੁੰਦੇ ਆ। ਮੈਂ ਇਹ ਗੱਲ, ਪੈਸੇ ਮੇਲੇ ਕੋ ਵੀ, ਮੇਲੇ ਤੇ ਇਹਦੇ ਕੋਲ ਪੈਸੇ ਸੀਗੇ, ਉਹਨਾਂ ਵਿੱਚੋਂ ਜਿਹੜੇ ਬਾਬੇ ਕਾਰਡਾਂ ਦੇ ਵਿੱਚ ਪੈਸੇ ਪਾ ਕੇ ਦਿੰਦੇ ਆ, ਉਹ ਪੈਸੇ ਖਾਲੀ ਨਿਕਲਦੇ ਰਹੇ ਕਾਰਡ। ਜਿਹੜੇ ਪੈਸੇ ਇਹਦੇ ਕੋਲ ਮੈਂ ਉਦਾਂ ਫੜਾਏ ਸੀ, ਉਹ ਮੈਨੂੰ ਪੂਰੇ ਦਿੰਦੀ ਰਹੀ ਆ ਇਹ।
ਤੇ ਪੈਸਿਆਂ ਦੀ ਗੱਲ ਨੂੰ ਲੈ ਕੇ ਝਗੜਾ ਹੋਇਆ ਜਾਂ ਝਗੜੇ ਦਾ ਕੋਈ ਹੋਰ?
ਹਾਂਜੀ, ਇਹਦੀ ਪੈਸਿਆਂ ਦੀ ਗੱਲ ਨੂੰ ਵੀ ਲੈ ਕੇ ਹੋਇਆ। ਸਾਡੀ ਪਹਿਲਾਂ ਆਲਰੇਡੀ ਕੋਰਟ ਦੇ ਵਿੱਚ ਚੱਲਦਾ ਸੀ ਕੇਸ। ਇਹ ਸ਼ੁੱਕਰਵਾਰ ਇਹਦੀ ਤਰੀਕ ਸੀਗੀ। ਮੈਂ ਕਿਹਾ ਵੀ ਸ਼ੁੱਕਰਵਾਰ ਤਰੀਕ ਆ, ਜਦ ਤੱਕ ਜੱਜ ਸਾਹਿਬ ਮੋਹਰੇ, ਆਪਣੇ ਕਿਹੜਾ ਘਰ ਦਾ ਕਾਨੂੰਨ ਆ, ਜੇ ਮੈਂ ਕਹਾਂ ਮੈਂ ਬਾਬਾ, ਜੇ ਮੈਂ ਕੁਛ ਵਾਂ, ਮੇਲੇ ਕੋ ਵੱਖਰਾ ਕਾਨੂੰਨ, ਕਾਨੂੰਨ ਸਾਰਿਆਂ ਦੇ ਇੱਕੋ ਹੀ ਆ।
ਉਹ ਕੇਸ ਕਿਸ ਗੱਲ ਦਾ ਚੱਲ ਰਿਹਾ?
ਉਹ ਕੇਸ ਸਾਡਾ ਪਹਿਲਾਂ ਹੀ ਚੱਲਦਾ ਸੀ, ਜਿੱਦਾਂ ਝਗੜਾ ਹੋ ਗਿਆ। ਚਲੋ ਡੈਡੀ ਸੀਗਾ ਆਪਣੇ ਇਹਨਾਂ ਦਾ, ਵਧੀਆ ਬੰਦਾ ਸੀ, ਆਪਾਂ ਇਹ ਨਹੀਂ ਗੱਲ ਕਹਿੰਦੇ ਨਾ।
ਹੁਣ ਤੁਸੀਂ ਇਕੱਠੇ ਰਹਿ ਰਹੇ ਸੀ, ਸੁਲ੍ਹਾ ਹੋ ਗਈ ਸੀ?
ਹਾਂਜੀ, ਮੰਮੀ ਵੀ ਵਧੀਆ, ਚਲੋ ਕੁਛ ਵੀ ਆ, ਆਪਣੀ ਵੀ ਸਾਡੀ ਵੀ ਮਾਂ ਪਈ, ਆਪਾਂ ਕਦੀ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ। ਇਹਨੇ ਕੀ ਕੀਤਾ ਉਹ ਕੇਸ ਦੇ ਵਿੱਚ, ਚਲੋ ਇਹ ਕਹਿੰਦੀ ਸੀ, ਇਹਨੇ ਵਾਪਸ ਲੈ ਲਿਆ ਸੀ, ਮੈਂ ਵਾਪਸ ਨਹੀਂ ਲਿਆ ਸੀ ਉਹ। ਠੀਕ ਹੈ ਜੀ, ਆਪਾਂ ਝੂਠ ਨਹੀਂ ਬੋਲਣਾ। ਚਲੋ ਹੋਇਆ ਸੀ ਵੀ ਆਪਾਂ ਵੀ ਵਾਪਸ ਲਵਾਂਗੇ, ਪਰ ਇਹ ਨਹੀਂ ਚੱਜ ਨਾਲ ਰਹੀ। ਹੁਣ ਇਹਨੇ ਕੀ ਕੀਤਾ, ਇਹਨੂੰ ਮੈਂ ਕਿਹਾ ਵੀ ਸ਼ੁੱਕਰਵਾਰ ਤਰੀਕ ਆ, ਜੱਜ ਸਾਹਿਬ ਮੂਹਰੇ ਪੇਸ਼ ਹੋਣਾ, ਤੇ ਇਹਨੇ ਦੁਆ ਨਹੀਂ ਕੀਤਾ। ਇਹ ਕਹਿੰਦੀ ਮੈਂ ਤਰੀਕ ਤੇ ਨਹੀਂ ਜਾਣਾ, ਕੁਛ ਨਹੀਂ ਹੋਣਾ। ਮੈਂ ਕਿਹਾ ਵੀ ਚੱਲ ਫਿਰ ਲੜਕੀ ਜਾ। ਸ਼ਨੀਵਾਰ ਨੂੰ ਇਹਨੇ ਪੈਸੇ ਸਾਈਡ ਤੇ ਕਰਤੇ। ਮੈਂ ਕਿਹਾ ਇਹ ਪਸ਼ੂ ਲੈਣ, ਕਿਉਂ ਮੈਂ ਪਸ਼ੂ ਲਿਆ ਕੇ ਵੇਚਦਾ ਜੀ, ਟਰੈਕਟਰ ਟਰਾਲੀਆਂ ਵੇਚਦਾ, ਮੇਰਾ ਆਪਣਾ ਬਿਜ਼ਨਸ ਆ, ਆਪਣਾ ਬਿਜ਼ਨਸ, ਮੈਂ ਆਪਣੀ ਮਿਹਨਤ ਕਰਦਾ ਸਾਰੀ ਦਿਹਾੜੀ ਪਸ਼ੂਆਂ ਨੂੰ
ਹੁਣ ਤੁਸੀਂ ਮੰਗ ਕੀ ਕਰਦੇ ਆ ਪ੍ਰਸ਼ਾਸਨ ਕੋਲੋਂ? ਕਿਉਂਕਿ ਜਿਹੜੀਆਂ ਸੱਟਾਂ ਚੋਟਾਂ ਦੀ MLR medical ਕਟਵਾਇਆ, ਤੁਸੀਂ ਵੀ ਕਟਵਾਇਆ ਹੋਇਆ, ਹਾਂਜੀ। ਤੁਹਾਡੀ ਪਤਨੀ ਨੇ ਵੀ ਕਟਵਾਇਆ ਹੋਇਆ, ਤੇ ਅੱਜ ਤੁਸੀਂ ਕਹਿ ਰਹੇ ਆ ਵੀ ਅਸੀਂ ਥਾਣੇ ਪਹੁੰਚੇ ਆ ਤੇ ਉਹ ਦੂਜੀ ਪਾਰਟੀ ਨਹੀਂ ਆਈ ਹੈਗੀ।
ਦੋ ਵਾਰੀ ਆਈ ਨਹੀਂ।
ਹੁਣ ਮੰਗ ਕੀ ਆ ਤੁਹਾਡੀ?
ਹੁਣ ਮੇਰੀ ਮੰਗ ਇਹ ਆ ਜੀ, ਜੇ ਤਾਂ ਅਸੀਂ ਮਾੜੇ ਆ, ਸਾਡੇ ਤੇ ਕਾਰਵਾਈ ਕਰੋ, ਜੇ ਪਾਣੀ ਦਾ ਪਾਣੀ।
ਦੁੱਧ ਕੀਤਾ ਜਾਵੇ, ਪਾਣੀ
ਜੋ ਇਹਨਾਂ ਨੈਟ ਤੇ ਉਹ ਦੇਖੋ, ਹਸਪੀਟਲ ਅਸੀਂ ਆਪਣੇ ਨਿਆਣਿਆਂ ਨੂੰ ਲੈਣ ਗਏ ਤੇ ਥਾਣੇ ਤੋਂ ਸਾਨੂੰ ਭੇਜਿਆ ਵਕੀਲ ਸਾਹਿਬ ਨੇ। ਉੱਥੇ ਇਹਨੇ ਕੀ ਕੀਤਾ, ਗੱਡੀ ਦੇ ਵਿੱਚ ਦੇਖੋ ਕੀ ਬਦਮਾਸ਼ੀ ਖਿਲਾਰੀ ਇਹਨੇ। ਤੁਸੀਂ ਦੱਸੋ, ਚੰਗੀ ਗੱਲ ਆ? ਉੱਤੋਂ ਕਹਿੰਦੇ ਰਾਮ ਰਹੀਮ ਆ, ਮੈਂ ਤੁਹਾਨੂੰ ਹੁਣ ਵੀਡੀਓ ਦੀ ਦਊਂਗਾ। ਜੇ ਮੈਂ ਰਾਮ ਰਹੀਮ ਆ, ਮੈਂ ਗਲਤ ਤਾਂ ਫੇਰ ਮੇਰੇ ਤੇ 2,26,000 ਰੁਪਇਆ ਕਿਉਂ ਸੁੱਟ ਕੇ ਗਈ ਏ? 500-500 ਦੇ ਨੋਟ। ਹੁਣ ਤੁਸੀਂ
ਹੁਣ ਤੁਹਾਡੇ ਮੁਤਾਬਕ ਜਿਹੜੀ ਤੁਹਾਡੀ ਇਹਨਾਂ ਨੇ ਮਾਣਹਾਨੀ ਵੀ ਕੀਤੀ ਆ, ਹਾਂਜੀ। ਅਗਲਾ ਸਟੈਪ ਪੁਲਿਸ ਦਾ ਤਾਂ ਇੱਕ ਹੋ ਗਿਆ, ਅਗਲਾ ਸਟੈਪ ਤੁਹਾਡਾ ਹੋਰ ਕੀ ਹੈ?
ਮੇਰਾ ਸਟੈਪ ਭਾਜੀ ਕੁਛ ਨਹੀਂ। ਮੈਂ ਕਿਸੇ ਦੇ ਕਹਿਣ ਨਾਲ ਮੈਂ ਮਾੜਾ ਨਹੀਂ ਹੋਣਾ, ਕਿਸੇ ਦੇ ਕਹਿਣ ਨਾਲ ਮੈਂ ਜ਼ੀਰੋ ਨਹੀਂ ਬਣਨਾ, ਕਿਸੇ ਦੇ ਕਹਿਣ ਨਾਲ ਹੀਰੋ ਨਹੀਂ ਬਣਨਾ। ਮੈਨੂੰ ਇਹ ਪਤਾ ਮੇਰੇ ਜਿਸ ਬੰਦੇ ਨੇ ਪੇਪਰ ਮਾੜੇ ਕੀਤੇ ਹੁਣ ਉਹਨੂੰ ਪਤਾ ਹੁੰਦਾ ਵੀ ਮੇਰੀ ਕੰਪਾਰਟਮੈਂਟ ਹੋਣੀ ਹੈ। ਜੇ ਮੈਂ ਗਲਤ ਹੋਵਾਂ ਤਾਂ ਮੈਨੂੰ ਸਾਰੀ ਦੁਨੀਆ ਨੂੰ ਪਊ ਕਿ ਮੈਨੂੰ ਗਲਤ ਆਵੇ, ਹਾਂ ਮੇਰੀ ਕੋਈ ਮਿਸਟੇਕ ਹੋਵੇ। ਜਾਂ ਮੇਰੀ ਕੋਈ ਮਿਸਟੇਕ ਹੈ ਨਹੀਂ, ਫਿਰ ਮੈਂ ਕਿੱਧਰੋਂ ਗਲਤ ਹੋ ਜਾਊਗਾ? ਬਾਕੀ ਜਨਾਨੀਆਂ ਕਿਹੜੇ ਡੇਰੇ ਨਹੀਂ ਆਉਂਦੀਆਂ? ਸਾਡੀਆਂ ਆਪਣੀਆਂ ਧੀਆਂ ਭੈਣਾਂ ਸਾਡੀਆਂ ਵੀ ਤਾਂ ਕਿਤੇ ਜਾਂਦੀਆਂ ਹੋਊਗੀਆਂ। ਜੇ ਅਸੀਂ ਕਿਸੇ ਨੂੰ ਗਲਤ ਨਹੀਂ ਕਰਨਾ ਦੇਖੂਗੇ ਤਾਂ ਉਹਨਾਂ ਨੂੰ ਕੋਈ ਸਹੀ ਦੇਖੂਗਾ? ਸਭ ਤੋਂ ਵੱਡੀ ਇਸ ਚੀਜ਼ ਦਾ
ਲਾਸਟ ਆਖਰੀ ਜਵਾਬ ਦੇ ਦਿਓ ਵੀ ਹੁਣ ਤੁਹਾਡੀ ਪ੍ਰਸ਼ਾਸਨ ਕੋਲੋਂ ਮੰਗ ਕੀ ਹੈ?
ਮੇਰੀ ਪ੍ਰਸ਼ਾਸਨ ਕੋਲੋਂ ਮੰਗ ਇਹ ਆ ਵੀ ਜੇ ਸੱਚੀਆਂ ਤਾਂ ਡੇਰੇ ਆਉਣ। ਕਦੀ ਕਹਿੰਦੇ ਆ ਸੰਗਤ ਪੈਸੇ ਮੰਗਾ ਕੇ ਦਿੰਦੇ, ਆਪਾਂ ਕਿਸੇ ਨੂੰ ਨਹੀਂ ਕਹਿੰਦੇ ਬਾਈ ਹਾਂ ਡੇਰੇ ਦੇ ਪੱਖ 'ਚ ਮੰਗਾਏ ਹੋਗੇ ਪੈਸੇ। ਮੈਨੂੰ ਕੱਲ੍ਹ ਦੇ ਬਹੁਤ ਫੋਨ ਆਏ, ਇਹਦੇ ਤਿੰਨ ਵਿਆਹ ਹੋਏ ਸੀ, ਤਿੰਨੇ ਜਗ੍ਹਾ ਤੋਂ ਮੈਨੂੰ ਫੋਨ ਆਏ। ਫੇਰ ਇਹਨਾਂ ਦਾ ਦਿੱਲੀ ਤੋਂ ਮੇਰੀ ਖਬਰ ਹਿਸਾਬ ਮੇਰੇ ਬਿਆਨ ਸੁਣਿਓ ਹੁਣ, ਦਿੱਲੀ ਦਾ ਇਹ ਮੁੰਡੇ ਤੇ ਕੇਸ ਪਾਇਆ, ਉੱਥੇ ਕਹਿੰਦੀ ਮੇਰਾ ਵਿਆਹ ਨਹੀਂ ਹੋਇਆ, ਕੁਛ ਨਹੀਂ ਹੋਇਆ। ਮੈਨੂੰ ਕਿ ਚੰਦੜ ਐਕਸੀਅਨ ਦਾ ਕੱਲ੍ਹ ਫੋਨ ਹੋਇਆ, ਕਹਿੰਦਾ ਆਇਆ, ਕਹਿੰਦਾ ਤੁਸੀਂ ਸਾਡੇ ਨਾਲ ਖੜ੍ਹ ਕੇ ਬਿਆਨ ਦੋਗੇ? ਮੈਂ ਕਿਹਾ ਨਹੀਂ, ਸਾਡਾ ਕੋਈ ਮੈਟਰ ਨਹੀਂ ਜੀ ਹੈਗਾ। ਤੇ ਅਗਲੇ ਦਾ ਉਹਦਾ ਕੰਮ ਹੋਵੇ ਨਾ, ਸਾਡੀ ਉਹਨਾਂ ਬੱਚਿਆਂ ਨਾਲ ਕਿਹੜੀ ਦੁਸ਼ਮਣੀ, ਆਪਣਾ ਬਣਾ ਕੇ ਲੈਂਦਾ। ਨਹੀਂ ਤਾਂ ਜੇ ਮੈਂ ਉੱਦਾਂ ਦਾ ਹੁੰਦਾ, ਮੈਨੂੰ ਕੀ ਲੋੜ ਸੀ ਇਹਨਾਂ ਵਿਆਹ ਕਰਾਉਣੇ ਦੀ? ਪਰ ਅਸੀਂ ਕਿਸੇ ਦੇ ਐਬ ਨਹੀਂ ਦੇਖਦੇ ਬਾਈ। ਕੋਈ ਸਾਡੀ ਧੀ ਭੈਣ ਨਾ ਇੱਦਾਂ ਹੋ ਜਾਵੇ, ਕੋਈ ਵਿਧਵਾ ਹੋਵੇ ਤਾਂ ਅਸੀਂ ਵੀ ਉਹਨੂੰ ਕਿਤੇ ਬਹਾ ਲੂੰਗੇ। ਇਹ ਬਾਬਿਆਂ ਦੇ ਕੰਮ ਨਹੀਂ ਹੁੰਦੇ। ਪਰ ਦੂਜੀ ਗੱਲ ਹੈਗੀ, ਸਾਡੀ ਇਨਕੀ ਛਵੀ ਖਰਾਬ ਕਰਨੀ ਹੈ। ਮੈਂ ਜੇਲੇ ਹੀਰੋ ਹੀਰੋ ਹੀ ਹਾਂ, ਜੇਲੇ ਮੈਂ ਜ਼ੀਰੋ ਹਾਂ, ਮੈਂ ਜ਼ੀਰੋ ਹੀ ਹਾਂ। ਜਿਨ ਮੈਨੂੰ ਕਹਿਣਾ, ਮੈਂ ਕਿਸੇ ਨੂੰ ਨਹੀਂ ਕਹਿੰਦਾ ਮੈਨੂੰ ਚੰਗਾ ਕਹੋ, ਮੈਂ ਕਿਸੇ ਨੂੰ ਕਹਿੰਦਾ ਮੈਨੂੰ ਮਾੜਾ ਕਹੋ, ਠੀਕ ਹੈ ਜੀ। ਸਭ ਤੋਂ ਵੱਡੀ ਗੱਲ ਇਹ ਹੁੰਦੀ ਆ। ਪਰ ਆ ਜੇ ਹੁਣ ਸੱਚੀਆਂ ਤੇ ਆਉਣ ਡੇਰੇ ਆ ਕੇ ਕਦੀ ਕਹਿੰਦਾ
ਉਹਨਾਂ ਨੂੰ ਦੱਸਿਆ ਜਾਂਦਾ, ਸਾਰੀ ਗੱਲ ਹੋ ਗਈ ਆ।
ਆਪਣੇ ਗੱਲ ਤਾਂ ਇਦਾਂ ਹੈ ਜੀ, ਆ ਹੁਣ ਇਹਨ ਵੀਡੀਓ ਆ ਇਹਦੀ ਆ, ਤੁਸੀਂ ਨਾਲ ਇਹਨੂੰ ਚਲਾਇਓ ਵੀ ਇਹ ਪੁੱਛੋ ਵੀ ਜਦ ਮੈਂ ਇਦਾਂ ਆ ਜਾਂ ਕੁਛ ਵੀ ਆ ਤਾਂ ਫੇਰ ਤੂੰ ਪੈਸੇ ਕਿਉਂ ਸੁੱਟਦੀ ਆ ਲੋਕਾਂ ਤੋਂ? ਕਹਿੰਦੀ ਬਾਬੇ ਦੇ ਪੈਸੇ ਨਾ ਸੁੱਟੋ, ਆਹ ਨਾ ਕਰੋ, ਪਖੰਡੀ ਆ ਇਹ ਇਦਾਂ ਜਾਂ ਕੁਛ। ਮੈਂ ਕਿਸੇ ਨੂੰ ਨਹੀਂ ਕਹਿੰਦਾ ਮੇਰੇ ਤੇ ਪੈਸੇ ਸੁੱਟੋ, ਕਿਸੇ ਨੂੰ ਨਹੀਂ ਕਹਿੰਦਾ ਪੈਸੇ ਭੇਜੋ, ਠੀਕ ਆ। ਹਾਂ, ਕੋਈ ਮੇਲਾ ਮੁਸਾਫਰ ਹੁੰਦਾ, ਉਹ ਸਾਰਿਆਂ ਦੀ ਸੁੱਖ ਬਣਦੀ, ਪਿੰਡ ਵਾਲਿਆਂ ਦੀ ਵੀ ਬਣਦੀ ਹੈ, ਸੰਗਤ ਵਾਲਿਆਂ ਦੀ ਵੀ, ਉਹ ਵੀ ਜਿਹਦੀ ਸ਼ਾਨਾ ਸ਼ਰਧਾ ਜੁੜੀ ਆ। ਆ ਮੇਰੀ ਵੀਡੀਓ ਦੇਖੋ, ਤੂੰ ਪੈਸੇ ਫੇਰ ਕਿਉਂ ਸੁੱਟਦੀ ਆ ਉੱਪਰ ਮੇਰੇ? ਉਦੋਂ ਤਾਂ ਇਦਾਂ ਪੈਂਦੀ, ਅਸੀਂ ਮੰਡੇ ਨੂੰ ਖਬਰ ਲੈਣ ਚਲ ਗਏ, ਭਾਜੀ ਨੇ ਸਾਡਾ ਜੀਣਾ ਹਰਾਮ ਕਰਤਾ। ਅਸੀਂ ਹੁਣ ਜਨਾਨੀ ਜਾਤ ਨੂੰ ਕਿਹੜਾ ਬੰਦਾ ਕਹਿ ਦੂਗਾ? ਜੇ ਅਸੀਂ ਲੜੀਏ ਤਾਂ ਅਸੀਂ ਤਾਂ ਫੇਰ ਤੋਂ ਵੀ ਜ਼ਿਆਦੇ ਹੋ ਗਏ।
ਜੇ ਅਸੀਂ ਇਹਨੂੰ ਗਾਲਾਂ ਕੱਢਦੇ, ਲੋਕਾਂ ਨੇ ਸਾਡਾ ਮੀਡੀਆ
ਇਹ ਪੈਸੇ ਸੁੱਟਣ ਵਾਲੀ ਵੀਡੀਓ ਕਦੋਂ ਦੀ ਹੈ?
ਇਹ ਸਿਆਲ ਦੀ ਆ ਜੀ। ਆ 2,26,000 ਰੁਪਈਆ ਸੁੱਟਿਆ, ਦੇਖੋ ਤੁਸੀਂ।
ਬਾਬਾ ਜੀ, ਉਹ ਪੈਸੇ ਆਏ ਕਿੱਥੋਂ ਇੰਨੇ ਉਹਨਾਂ ਕੋਲ?
ਪੈਸੇ ਪੁੱਛੋ ਕਾਹਦਾ ਬਿਜ਼ਨਸ ਆ?
ਉਹਨਾਂ ਨੂੰ ਪੁੱਛੋ।
ਆ 500-500 ਦੇ ਕਿਹੜੇ ਨਕਲੀ ਅਸਲੀ ਆ? ਇਹਨੂੰ ਫਿਰ ਮੋੜੇ ਅਸੀਂ ਕਿਹਾ ਵੀ ਸਾਨੂੰ ਇਦਾਂ ਦੇ ਪੈਸਿਆਂ ਦੀ ਲੋੜ ਨਹੀਂ ਭਰਾਵਾ, ਇੱਥੇ ਆਲੇ ਦੁਆਲੇ ਝੋਨਾ ਲੱਗਾ, ਸਾਡੇ ਤੋਂ ਨਹੀਂ ਦੌੜ ਹੋਣਾ, ਜੁੱਤੀਆਂ ਨਹੀਂ ਖਾਵਣੀਆਂ, ਨਾ ਸਾਨੂੰ ਲੋੜ ਹੀ ਆ।
ਇਹ ਪੈਸੇ ਤੁਸੀਂ ਵਾਪਸ ਕਰਤੇ ਬਾਅਦ ਵਿੱਚ?
ਹਾਂਜੀ ਹਾਂਜੀ, ਸਾਨੂੰ ਲੋੜ ਹੀ ਨਹੀਂ ਜੀ, ਹੱਕ ਦੀ ਕਮਾਈ ਚੱਲਦੀ, ਸਾਡੇ ਪਸ਼ੂ ਆ ਦੂਆ। ਕੋਈ ਬੰਦਾ ਕਹਿ ਦੇਵੇ ਬਾਬਾ ਦੋ ਨੰਬਰ ਦੀ ਕਮਾਈ ਆ, ਨਾ ਸਾਨੂੰ ਕੋਈ ਨਸ਼ਾ ਨਾ ਕੋਈ ਬੈਲ ਆ, ਬਸ।
ਦਾਤਿਆਂ ਦਾ ਦਿੱਤਾ ਸਾਰਾ ਕੁਝ।
ਸਭ ਕੁਝ ਹੀ ਆ।
ਅੱਛਾ, ਪਹਿਲਾਂ ਤੁਹਾਨੂੰ ਚੰਗਾ ਸਮਝਦੇ ਸੀ ਤੇ 2-2.5 ਲੱਖ ਰੁਪਈਆ ਮੇਲੇ ਦੇ ਵਿੱਚ ਸੁੱਟ ਦਿੱਤਾ।
ਹਾਂਜੀ,
ਤੇ ਹੁਣ ਤੁਸੀਂ ਮਤਲਬ ਤੁਹਾਨੂੰ ਮਾੜਾ ਕਹਿ ਰਹੇ ਆ।
ਪਹਿਲਾਂ ਤਾਂ ਬਹੁਤ।
ਹੁਣ ਮਾੜਾ ਮਤਲਬ ਕਿਉਂ ਬਣਾਇਆ ਗਿਆ?
ਮਾੜਾ 8.5 ਲੱਖ ਨੇ ਬਣਾਇਆ ਜੀ, 8 ਲੱਖ ਨੇ ਇਹ ਸਾਰੀ ਦਿਹਾੜੀ 100 ਰੁਪਈਆ।
ਮਾੜਾ ਤਾਂ ਬਣਾਇਆ।
ਅੱਛਾ, 2-2.5 ਲੱਖ ਦਿਖਾ ਕੇ ਉਹ 8-10 ਲੱਖ ਖਿੱਚਣਾ ਸੀ?
ਨਹੀਂ ਨਹੀਂ, ਉਹ ਦੇਖੋ ਜੀ, ਪੈਸੇ ਇਹਦੇ ਕੋਲ ਬਹੁਤ ਹੁੰਦੇ ਨਾ ਕੋਈ, ਆਪਾਂ ਇਹ ਨਹੀਂ ਗੱਲ ਕਹਿੰਦੇ। ਪੈਸੇ ਤਾਂ ਕਈ ਵਾਰ ਸਾਨੂੰ ਵੀ, ਮੈਂ ਆਪਣੀ ਸਾਲੀ ਤੋਂ ਕਰਜ਼ ਸਾਰ ਲੈਣਾ, ਉਹ ਪਿਆਰ ਦੀਆਂ ਗੱਲਾਂ ਹੁੰਦੀਆਂ। ਜਿਹੜਾ ਹੁਣ ਆਏ ਤਾਂ ਕਈ ਕੁਛ ਕਰ ਦਿੱਤਾ ਨਹੀਂ। ਆਪਾਂ ਅੱਜ ਵੀ ਨਹੀਂ ਮਾੜਾ ਕਹਿੰਦੇ, ਨਿਆਣੇ ਦੀ ਮਾਸੀ, ਸਾਨੂੰ ਕੀ ਲੋੜ ਕਹਿਣੇ ਦੀ ਮਾੜਾ।
ਠੀਕ ਹੈ ਜੀ, ਠੀਕ ਹੈ ਜੀ।
ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਸੱਚੀਆਂ ਸੀਗੀਆਂ, ਹੁਣ ਆ ਕੇ ਵਿੱਚ ਗੱਲ ਕਰਦੀਆਂ ਇੱਥੇ ਸਾਰਿਆਂ ਦੇ ਵਿੱਚ। ਅੱਜ ਤੱਕ ਜ਼ਿੰਦਗੀ 'ਚ ਕੋਈ ਬਾਬਾ ਨਹੀਂ, ਉੱਥੇ ਕੋਈ ਔਰਤ, ਨਜਾਇਜ਼ ਔਰਤ ਨਹੀਂ ਦੇਖੀ। ਸਾਰੀ ਉਮਰ ਹੋ ਗਈ ਸਾਨੂੰ ਉੱਥੇ ਜਾਂਦਿਆਂ ਨੂੰ, ਅਸੀਂ ਬਾਬੇ ਨੂੰ ਅੱਜ ਦੇ ਥੋੜ੍ਹੀ ਜਾਣਦੇ ਆ। ਸੱਚੀਆਂ ਸੀ, ਹੁਣ ਆ ਕੇ ਗੱਲ ਕਰਦੀਆਂ। ਉਹ ਆਪ ਘੁੰਗਰੂ ਪਾਈ ਫਿਰਦੀ ਆ, ਉਹਨੂੰ ਕਿਹਨੇ ਘੁੰਗਰੂ ਪਵਾਏ? ਹੁਣ ਗੱਲ ਕਰਦੀ ਜੇ ਬਾਬਾ ਰਾਮ ਰਹੀਮ ਸੀ, ਉਹ ਕਹਿੰਦੇ ਉਹ ਫਿਰ ਬਾਬੇ ਰਾਮ ਰਹੀਮ ਤੇ ਪੈਸੇ ਕਾਹਤੇ ਸੁੱਟਦੀ ਸੀ? ਬਾਬੇ ਦਾ ਮਾਲ ਬਾਬੇ ਤੇ ਸੁੱਟੀ ਜਾਂਦੀ, ਨਾਲੇ ਬਦਨਾਮ ਕਰਦੀਆਂ। ਰੱਬ ਵਰਗਾ ਸਾਡਾ ਬਾਬਾ ਵਾ ਹੈ, ਹੁਣ ਗੱਲ ਕਰਦੀਆਂ ਇੱਥੇ ਆਉਂਦੀਆਂ ਸਾਹਮਣੇ, ਸੱਚੀਆਂ ਸੀਗੀਆਂ।
ਬਾਬਾ ਜੀ, ਤੁਸੀਂ ਇਹ ਦੱਸੋ ਜੇ
ਸਾਡੇ ਬਾਬਾ ਜੀ ਤੇ ਐਲੀਗੇਸ਼ਨ ਲਾਏ ਹੈਗੇ ਆ ਉਹਨਾਂ ਦੀ ਪਤਨੀ ਨੇ, ਉਹਨਾਂ ਦੀ ਸਾਲੀ ਨੇ, ਇਹ ਸਭ ਝੂਠੇ ਹੈਗੇ ਆ, ਬੇਬੁਨਿਆਦ, ਇਹਨਾਂ ਦੀ ਕੋਈ ਬੁਨਿਆਦ ਨਹੀਂ ਹੈਗੀ। ਇਹਨਾਂ ਦੀ ਛਵੀ ਨੂੰ ਖਰਾਬ ਕੀਤਾ ਜਾ ਰਿਹਾ, ਇਹਨਾਂ ਦੇ ਡੇਰੇ ਨੂੰ ਬਦਨਾਮ ਕੀਤਾ ਜਾ ਰਿਹਾ ਆ। ਜੇ ਕੋਈ ਇੱਦਾਂ ਦੀ ਗੱਲਬਾਤ ਹੋਵੇ ਤਾਂ ਪਿੰਡ ਦੇ ਵਿੱਚ ਜਾ ਕੇ ਵੀ ਪਤਾ ਕਰ ਸਕਦੇ ਆ।
ਰੋਜ਼ ਜਨਾਨੀਆਂ ਸੇਵਾ ਕਰਨ ਆਉਂਦੀਆਂ ਲੰਗਰ
ਸੇਵਾ ਕਰਨ।
ਸਾਰੀ ਸੰਗਤ ਆਉਂਦੀ ਸੇਵਾ।
2-4 ਸਾਲ ਦੇ ਬੱਚੇ ਤੋਂ ਲੈ ਕੇ 100 ਸਾਲ ਦੇ ਇਨਸਾਨ ਤੱਕ ਬੀਬੀਆਂ ਬੰਦੇ ਆਉਂਦੇ, ਦਿਨ ਰਾਤ ਸੇਵਾ ਕਰਦੇ ਆ, ਐਸੀ ਕੋਈ ਗੱਲਬਾਤ ਨਹੀਂ।
ਬਾਬਾ ਜੀ, ਕਿੱਥੇ ਇਹਨਾਂ ਦਾ ਡੇਰਾ?
ਇਹਨਾਂ ਦਾ ਜੀ ਮਾਨਕਾ ਘੁੰਮਣਾ ਦੇ ਵਿੱਚ ਹੈਗਾ, ਚਰਚਾ ਸਾਰੇ ਜਹਾਨ ਦੇ ਵਿੱਚ ਹੀ ਹੈ ਇਹਨਾਂ ਦਾ, ਦਾਤਿਆਂ ਦਾ ਵੀ ਹੈ, ਇਹਨਾਂ ਦਾ ਵੀ ਹੈ, ਠੀਕ ਹੈ ਕਿ ਨਹੀਂ? ਇਹਨਾਂ ਨੇ ਅੱਜ ਤੱਕ ਆਪਣੀ ਪਹਿਚਾਣ ਬਣਾਈ ਆ, ਅੱਛੇ ਹੋਣ ਦਾ ਪ੍ਰਤੀਕ ਦਿੱਤਾ ਆ, ਨੌਜਵਾਨਾਂ ਨੂੰ ਸੇਧ ਦਿੱਤੀ, ਨਸ਼ਿਆਂ ਤੋਂ ਮੁਕਤ ਰਹਿਣ ਦੀ ਇਹਨਾਂ ਨੇ ਸੇਧ ਦਿੱਤੀ ਬੱਚਿਆਂ ਨੂੰ, ਠੀਕ ਹੈ ਕਿ ਨਹੀਂ? ਬੱਚਿਆਂ ਨੂੰ ਕਾਮਯਾਬ ਹੋਣ ਲਈ ਹੌਸਲੇ ਅਫਜ਼ਾਈ ਕਰਦੇ ਆ, ਹਮੇਸ਼ਾ ਗਰੀਬ ਗਊ ਦਾ ਸਾਥ ਦਿੰਦੇ ਆ। ਇਹ ਤਾਂ ਇਹਨਾਂ ਦੀ ਜਿਹੜੀ ਸਾਲੀ ਆ, ਉਹ ਇਹਨਾਂ ਨੂੰ ਥੋੜ੍ਹਾ ਘਰ ਵਾਲੀ ਦੇ ਨਾਲ ਮਿਲ ਕੇ ਥੋੜ੍ਹਾ ਖੱਜਲ ਖਰਾਬ ਕਰ ਰਹੀ ਹੈ।
ਬਾਬੇ ਹੋਰ ਵੀ ਆ, ਸਿਗਰਟਾਂ ਪੀਂਦੇ, ਇੰਨੇ ਇੰਨੇ ਨਸ਼ੇ ਕਰਦੇ।
ਥੋੜ੍ਹਾ ਨਹੀਂ, ਜ਼ਿਆਦਾ ਹੀ ਕਰ ਰਹੀ ਆ।
ਸਾਡਾ ਬਾਬਾ ਅੱਜ ਤੱਕ ਕਦੇ ਕਿਸੇ ਸਿਗਰਟਾਂ ਨਹੀਂ, ਕਿਸੇ ਨਸ਼ੇ
ਨਸ਼ਾ ਨਹੀਂ ਇਹਨਾਂ ਨੇ ਜ਼ਿੰਦਗੀ ਦੇ ਵਿੱਚ ਕੋਈ ਕੀਤਾ ਹੈਗਾ, ਨਾ ਕੋਈ ਅਫੀਮ ਖਾਧੀ,
ਇਹੋ ਜਿਹੇ ਹੁਣ ਜਿੱਦਾਂ ਕਹਿੰਦੇ ਜਨਾਨੀਆਂ ਰਾਮ ਰਹੀਮ ਨਾਲ ਤੋਲਦੇ, ਸਾਡਾ ਬਾਬਾ ਇਹੋ ਜਿਹਾ ਹੁੰਦਾ ਤੇ ਜਨਾਨੀਆਂ ਆਉਣ ਨਾ, ਡੇਲੀ 18 ਜਨਾਨੀਆਂ ਰੋਟੀ ਪਕਾਉਣ ਆਉਂਦੀਆਂ, ਲੰਗਰ ਪਕਾਉਣ ਆਉਂਦੀਆਂ, ਸੇਵਾ ਕਰਦੀਆਂ। ਇਹ ਐਵੇਂ ਬੇਬੁਨਿਆਦ ਗੱਲਾਂ ਨੇ ਸਾਰੀਆਂ।
ਰਲ ਮਿਲ ਕੇ ਭੁਗਤ ਸਵਾਰੀ।
ਬਾਬਾ ਜੀ ਨੇ ਇਹਨਾਂ ਦੇ ਸਿਰ ਤੇ ਹੱਥ ਰੱਖਿਆ, ਇਹਨਾਂ ਨੂੰ ਛਤਰ ਛਾਇਆ ਦਿੱਤੀ, ਉਹਨਾਂ ਨੇ ਨਜਾਇਜ਼ ਫਾਇਦਾ ਉਠਾ ਰਹੇ।
ਔਰ ਜਿਹੜੀ ਸਾਲੀ ਘੁੰਗਰੂ ਪਾ ਪਾ ਕੇ ਘੁੰਮਦੀ ਆ ਨਾ, ਸਾਹਮਣੇ ਟੱਕਰੇ, ਉਹਦੇ ਘੁੰਗਰੂ ਅਸੀਂ ਲਾਵਾਂਗੇ ਚੰਗੀ ਤਰ੍ਹਾਂ, ਕਿੱਦਾਂ ਘੁੰਗਰੂ ਪਾ ਕੇ ਘੁੰਮੀਦਾ ਹੁੰਦਾ ਆ। ਹੁਣ ਤੇ
ਬਾਬਾ ਜੀ ਨੂੰ 20 ਸਾਲ ਤੋਂ ਜਾਣਦਾ, ਜਿਹੜੀਆਂ ਸੱਟਾਂ ਉਹਦੇ ਦੇਖ ਕੇ ਲੱਗੀਆਂ, ਹੁਣ ਝੂਠੀ ਇਹ ਕਾਰਵਾਈ ਕਰਾਈ ਆ ਤੇ ਸਾਧੂ ਸਮਾਜ ਨੂੰ ਉਹ ਬਦਨਾਮ ਕਰ ਰਹੀ ਆ। ਸਾਧੂ ਸਮਾਜ ਇਹਦੇ ਪਿੱਛੇ ਆ ਬਾਬਾ ਤੋਂ। ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਸਾਧੂ ਸਮਾਜਾਂ ਤੇ ਕੋਈ ਵੀ ਤਵਾ ਲਾ ਦਿੰਦੀ ਆ ਜਨਾਨੀ, ਠੀਕ ਆ? ਸਾਡੇ ਬਾਬੇ ਨੂੰ ਬਦਨਾਮ ਕੀਤਾ, ਉਹਦੇ ਲਈ ਬਹੁਤ ਮਾੜੀ ਗੱਲ, ਇੰਨੀ ਗੱਲ ਚਾਹੁੰਦਾ।
ਇਹ ਵੀ ਤੇ ਕੋਈ ਜਨਾਨੀਆਂ ਆਉਂਦੀਆਂ ਬਾਹਰੋਂ, ਗੈਰ ਜਨਾਨੀਆਂ ਆਉਂਦੀਆਂ।
ਗੈਰ ਜਨਾਨੀਆਂ ਆਉਂਦੀਆਂ।
ਅਸੀਂ ਇਹਨਾਂ ਕੋਲ ਆਉਣੇ ਜਾਂਦੇ ਆ, 20 ਸਾਲ ਤੋਂ ਜਾਣਦਾ ਨੂੰ ਬਾਬਾ ਜੀ ਬਣਾ ਲਿਆ, ਕੋਈ ਇੰਨਾ ਕੁ ਰਿਹਾ ਹੈ ਦਾੜੀਆ ਸੀਗਾ, ਸੰਤਾਂ ਕੋਲ ਆਉਂਦਾ ਸੀਗਾ, ਸਾਡੇ ਕੋਲ ਆਉਣੀ ਬਹਿਣੀ ਉੱਥੇ ਇਕੱਠੇ ਬਹਿਣੀ ਉੱਠਣੀ ਆ।
ਮਾਨਹਾਨੀ ਦਾ ਦਾਅਵਾ ਕਰਾਂਗੇ। ਸਾਰੀ ਉਮਰ ਉਹਦੀ
ਅੱਜ ਤੱਕ ਕਹਿੰਦੇ ਵਾਹਿਗੁਰੂ ਰੇਕ ਨਿੱਤ ਦੇ ਰੇਕ ਦੇ ਬਣਾਓ, ਪਰ ਡੇਰਾ ਬਦਨਾਮ ਨਾ ਕਰੋ, ਇਹ ਗੁਰੂ ਘਰ ਬਦਨਾਮ ਕਰਨਾ ਔਖਾ ਹੈ।
ਬਾਬਾ ਜੀ, ਜੇ ਕਿਸੇ ਦੇ ਖਿਲਾਫ ਆਪਾਂ ਇਦਾਂ ਝੂਠਾ ਆਰੋਪ ਲਗਾਉਂਦੇ ਆ, ਉਹ ਤਾਂ ਪੁਲਿਸ ਨੇ ਕੱਢ ਲੈਣੀ ਆ ਗੱਲ ਵਿੱਚੋਂ।
ਹਾਂਜੀ।
ਉਹ ਫਿਰ ਤੁਸੀਂ ਉਹਨਾਂ ਦੇ ਖਿਲਾਫ ਉਲਟ ਕਾਰਵਾਈ ਕਰਵਾਓਗੇ ਜਦੋਂ ਉਹ ਝੂਠੇ ਪਾਏ ਗਏ?
ਹਾਂਜੀ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਹੋਊਗੀ, ਜਿਹੜੇ ਬਾਬਾ ਜੀ ਤੇ ਐਲੀਗੇਸ਼ਨ ਲਾਏ ਉਹਨਾਂ ਤੇ ਕੀਤੀ ਜਾਵੇ।
ਕਰਾਵਾਂਗੇ, ਕਰਾਵਾਂਗੇ।
ਅਸੀਂ ਉਹਨਾਂ ਨੂੰ ਵੀ ਨਹੀਂ ਮਾੜੀ ਕਹਿੰਦੀਆਂ, ਉਹ ਵੀ ਪਤਾ ਨਹੀਂ ਕਿਹਦੀਆਂ ਗੱਲਾਂ।
ਜੀ, ਅੱਜ ਥਾਣਾ ਸਦਰ ਦੇ ਵਿੱਚ ਜਿਹੜੇ ਸੋਨੂ ਬਾਬਾ ਜੀ ਆ, ਜਿਹੜੀ ਤੁਹਾਡੀ ਸਿਸਟਰ ਦੇ ਨਾਲ ਪਿਛਲੇ ਦਿਨੀ ਝਗੜਾ ਹੋਇਆ ਸੀ, ਉਸ ਸੰਬੰਧ ਦੇ ਵਿੱਚ ਉਹ ਕਾਫੀ ਨਾਲ ਆਪਣੇ ਹਮਾਇਤੀ ਜਿਹੜੇ ਉਹਨਾਂ ਦੇ ਸਮਰਥਕ ਲੈ ਕੇ ਪਹੁੰਚੇ ਸੀ।
ਹਾਂਜੀ, ਹਾਂਜੀ।
ਤੇ ਪੁਲਿਸ ਥਾਣੇ ਗੱਲਬਾਤ ਹੋਈ ਆ ਤੇ ਤੁਹਾਡੇ ਵਾਲਾ ਜਿਹੜਾ ਧਿਰ ਸੀਗੀ ਉੱਥੇ ਨਹੀਂ ਪਹੁੰਚੇ।
ਅੱਛਾ।
ਉਹਨਾਂ ਨੇ ਪ੍ਰੈਸ ਕਾਨਫਰੰਸ ਉੱਥੇ ਕੀਤੀ ਆ, ਉਹਨਾਂ ਨੇ ਕਿਹਾ ਹੈਗਾ ਵੀ ਮੈਨੂੰ ਮੇਰੇ ਰਿਸ਼ਤੇਦਾਰ, ਜਿੱਦਾਂ ਤੁਸੀਂ ਉਹਨਾਂ ਦੇ ਰਿਸ਼ਤੇ ਦੇ ਵਿੱਚ ਸਾਲੀ ਲੱਗਦੇ ਹੋ, ਉਹਨਾਂ ਨੂੰ ਤੁਸੀਂ ਕਿਹਾ ਵੀ ਰਾਮ ਰਹੀਮ ਦਾ ਤੁਸੀਂ ਉਹਨਾਂ ਨੂੰ ਦਰਜਾ ਦੇ ਕੇ ਕਿਹਾ ਵੀ ਇਹ ਬਾਬਾ ਜਿਹੜਾ ਹੈਗਾ ਇਹ ਕਰੈਕਟਰ ਇਹਨਾਂ ਦਾ ਠੀਕ ਨਹੀਂ ਹੈ।
ਹਾਂਜੀ ਹਾਂਜੀ,
ਤੇ ਇਸ ਸੰਬੰਧ ਦੇ ਵਿੱਚ ਬਾਬਾ ਜੀ ਨੇ ਕਿਹਾ ਵੀ ਜਦੋਂ ਪਿਛਲੇ ਦਿਨਾਂ ਦੇ ਵਿੱਚ ਕੁਝ ਮੇਲੇ ਹੋਏ ਨੇ ਉੱਥੇ, ਤੇ ਤੁਸੀਂ ਲੱਖਾਂ ਰੁਪਈਆ ਉਹਨਾਂ ਦੇ ਉੱਤੇ ਵਾਰਿਆ।
ਅੱਛਾ ਜੀ।
ਪਹਿਲਾਂ ਤਾਂ ਇਸ ਗੱਲ ਨੂੰ ਕਲੀਅਰ ਕਰ ਦਈਏ ਵੀ ਬਾਬਾ ਜੀ ਦੀ ਛਵੀ ਜਿਹੜੀ ਹੈ, ਉਹ ਮਤਲਬ ਹੈ ਕਿੱਦਾਂ ਦੀ ਆ, ਚੰਗੀ ਆ ਜਾਂ ਮਾੜੀ ਆ?
ਹਾਂਜੀ, ਦੇਖੋ ਜੀ, ਛਵੀ ਹੁਣ ਤੁਸੀਂ ਆਪ ਹਿਸਾਬ ਲਾਓ, ਜਿਹੜਾ ਐਤਵਾਰ ਨੂੰ ਇਹਨਾਂ ਨੇ ਕੰਮ ਕੀਤਾ ਹੈ, ਇਹ ਜੋ ਇਹਨਾਂ ਨੇ ਮੇਰੀ ਸਿਸਟਰ ਨੂੰ ਮਾਰਿਆ ਕੁੱਟਿਆ, ਇਸ ਤੋਂ ਛਵੀ ਦਾ ਅਸੀਂ ਕੀ ਉਹ ਲਗਾ ਸਕਦੇ ਹਾਂ ਅੰਦਾਜ਼ਾ ਕਿ ਇਹਨੂੰ ਮਾਰ ਕੁੱਟ ਕੇ ਜਿਹੜੀ ਹੁਣ ਗੱਲ ਹੋ ਰਹੀ ਹੈ, ਇਹ ਹੁਣ ਚਾਹੇ 100 ਐਲੀਗੇਸ਼ਨ ਮੇਰੇ ਤੇ ਲਗਾ ਦੇਣ, ਜੋ ਮਰਜ਼ੀ ਕਹਿ ਲੈਣ, ਇਹ ਉਸ ਚੀਜ਼ ਦਾ ਪ੍ਰੂਫ ਲੈ ਕੇ ਆਣ ਮੇਰੇ ਅੱਗੇ ਕਿ ਕੀ ਇਹਨਾਂ ਕੋਲ ਪ੍ਰੂਫ ਹੈ। ਇਹ ਪੈਸਿਆਂ ਦੀ ਗੱਲ ਕਰ ਰਿਹਾ, ਮੇਲੇ ਦੀ ਗੱਲ ਕਰ ਰਿਹਾ। ਜਦੋਂ ਰਿਸ਼ਤੇ ਸਹੀ ਚੱਲ ਰਹੇ ਹੁੰਦੇ ਆ ਉਦੋਂ ਬਹੁਤ ਕੁਝ ਹੁੰਦਾ ਹੈ, ਪਰ ਗੱਲ ਤਾਂ ਹੁਣ ਇੱਥੇ ਆਈ ਹੈ ਕਿ ਇਹਨੇ ਮੇਰੀ ਸਿਸਟਰ ਨਾਲ ਜੋ ਮਾਰ ਕੁੱਟ ਕੀਤੀ ਹੈ, ਉਸ ਗੱਲ ਤੇ ਕਿਉਂ ਨਹੀਂ ਆ ਰਹੇ ਕਿ ਇਹ ਚੀਜ਼ ਕਿੱਦਾਂ ਹੋਈ ਹੈ, ਕਿਉਂ ਲੜਾਈ ਕੀਤੀ? ਅਗਰ ਲੜਾਈ ਹੋਈ ਸੀ ਤੂੰ ਮੂੰਹ ਨਾਲ ਗੱਲ ਕਰਦਾ, ਇੰਨੀ ਮਾਰ ਕਟਾਈ ਕਰਨ ਦੀ ਕੀ ਲੋੜ ਸੀਗੀ? ਜੋ ਲਹੂ ਲਹਾਨ ਹੋਈ ਹੈ ਉਸ ਤੋਂ ਬਾਅਦ ਇਹ ਬਿਆਨ ਦੇ ਰਿਹਾ ਕਿ ਇਹ ਤੇਲ ਤੋਂ ਫਿਸਲ ਗਈ। ਤੁਸੀਂ ਮੈਨੂੰ ਇਹ ਦੱਸੋ ਕਿ ਤੇਲ ਤੋਂ ਫਿਸਲਣ ਤੋਂ ਬਾਅਦ ਕਿਹੜੇ ਬੰਦੇ ਦੇ ਗੁੱਝੀਆਂ ਸੱਟਾਂ ਲੱਗੂਗੀਆਂ ਕਿ ਲਹੂ ਲਹਾਨ ਹੋਊਗੀ ਉਹ? ਇੰਨੀਆਂ ਉਹਦੇ ਸੱਟਾਂ ਲੱਗੀਆਂ ਸਿਰਫ ਇੱਕ ਛੋਟੀ ਜਿਹੀ ਗੱਲ ਪਿੱਛੇ। ਦੇਖੋ ਜੀ, ਮੈਂ ਜ਼ਿਆਦਾ ਆਪਣੀ ਸਫਾਈ ਪੇਸ਼ ਨਹੀਂ ਕਰੂੰਗੀ, ਮੇਰੇ ਕੋਲ ਸਾਰੇ ਪ੍ਰੂਫ ਇਹਦੇ ਪਏ ਆ। ਇੱਥੋਂ ਤੱਕ ਜੀ ਸਿਵਲ ਹਸਪੀਟਲ ਦੇ ਅੱਗੇ ਵੀ ਇਹ ਬੰਦਾ ਆ ਕੇ ਮੈਨੂੰ ਉੱਥੇ ਧਮਕੀ ਦੇ ਕੇ ਗਿਆ ਕਿ ਤੂੰ ਮੇਰੇ ਤੇ ਪਰਚਾ ਦਰਜ ਕਰਾਏਂਗੀ ਤਾਂ ਮੈਂ ਤੈਨੂੰ ਛੱਡੂੰਗਾ ਨਹੀਂ।
ਰਾਮ ਰਹੀਮ ਵਾਲੀ ਜਿਹੜੀ ਗੱਲ ਕਹੀ ਗਈ ਹੈ, ਉਹ ਕਿਉਂ ਕੀਤੀ ਤੁਸੀਂ?
ਉਹ ਜੀ ਇਹਦੇ ਕਰੈਕਟਰ ਹੈਗਾ ਖਰਾਬ, ਉਹ ਉਸ ਚੀਜ਼ ਦਾ ਵੀ ਤੁਹਾਨੂੰ ਕੋਈ ਗੱਲ ਨਹੀਂ ਪਤਾ ਲੱਗ
ਵਿਦ ਪ੍ਰੂਫ ਕਹਿ ਰਹੇ ਹੋ ਜਾਂ ਕਿ ਮਤਲਬ ਇਹ ਗੱਲ ਵੈਸੇ?
ਪ੍ਰੂਫ ਤਾਂ ਸਰ ਉਹ ਆਪਣੇ ਆਪ ਨਿਕਲ ਆਣਗੇ ਜਦੋਂ ਨਿਕਲਣਗੇ। ਮੈਂ ਅਜੇ ਉਸ ਵਿਸ਼ੇ 'ਚ ਕੋਈ ਗੱਲ ਨਹੀਂ ਕਹੂੰਗੀ। ਮੈਂ ਕਹੀ ਆ ਤਾਂ ਕਿਸੇ ਗੱਲ ਪਿੱਛੇ ਕਹੀ ਹੋਣੀ।
ਇੱਕ ਮੈਡਮ, ਤੁਹਾਡੇ ਤੇ ਉਹ ਗੱਲ ਕਰ ਰਹੇ ਸੀਗੇ ਅੱਜ ਵੀ ਜਿਹੜੀ ਲੜਾਈ ਦਾ ਜਿਹੜਾ ਮੇਨ ਕਾਰਨ ਹੈ, ਉਹ ਕੋਈ 8.5 ਲੱਖ ਰੁਪਏ ਦਾ ਜਿਹੜਾ ਟਰੈਕਟਰ ਟਰਾਲੀ ਉਹਨਾਂ ਨੇ ਵੇਚਿਆ ਸੀ, ਜਿਹਦੇ ਵਿੱਚੋਂ 1.5 ਲੱਖ ਰੁਪਇਆ ਉਹਨਾਂ ਨੇ ਖੁਦ ਖਰਚ ਕੀਤਾ ਤੇ ਬਾਕੀ ਪੈਸੇ ਤੁਹਾਨੂੰ ਜਿਹੜੇ ਫੜਾਏ ਸੀਗੇ ਵੀ ਅਲਮਾਰੀ ਵਿੱਚ ਸੰਭਾਲ ਕੇ ਰੱਖ ਲੈ, ਤੇ ਉਹ ਪੈਸੇ ਜਦੋਂ ਗਾਇਬ ਹੋਏ ਆ ਤੇ ਉਸ ਗੱਲ ਜਦੋਂ ਤੁਹਾਨੂੰ ਪੁੱਛਿਆ ਵਾ ਤੇ ਉਹ ਝਗੜਾ ਸ਼ੁਰੂ ਹੋ ਗਿਆ। ਉਹਦੇ ਵਿੱਚ ਮਤਲਬ ਇਹ ਮਾਰਕੁੱਟ ਜਿਹੜੀ ਸਾਰੀ ਆ, ਉਹਦੇ ਕਰਕੇ ਝਗੜਾ ਸ਼ੁਰੂ ਹੋਇਆ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ ਸਰ, ਇਹ ਸਭ ਕੁਝ ਝੂਠ ਹੈ। ਮੈਂ ਆਪਣੇ ਬੱਚੇ ਨੂੰ ਛੱਡਣ ਗਈ ਸੀ ਸ਼ਨੀਵਾਰ ਨੂੰ ਟਿਊਸ਼ਨ ਤੇ, ਤੇ ਮੈਂ ਸੀਗੀ ਪਹਿਲਾਂ ਤੋਂ ਹੀ ਬਿਮਾਰ। ਮੈਂ ਦੋ ਤਿੰਨ ਵਾਰੀ ਕਿਹਾ ਵੀ ਮੈਨੇ ਦਵਾਈ ਲੈਣੀ ਹੈ, ਤਾਂ ਕਹਿੰਦਾ ਮੇਰੇ ਕੋਲ ਤੇਰੇ ਕੰਜਰਖਾਨਿਆਂ ਦਾ ਟਾਈਮ ਨਹੀਂ ਹੈਗਾ। ਤਾਂ ਫਿਰ ਮੈਂ, ਮੇਰੇ ਨਾਲ ਬੇਬੀ ਨਾਮ ਦੀ ਕੁੜੀ ਹੁੰਦੀ ਹੈ ਛੋਟੀ ਜਿਹੀ, ਅਸੀਂ ਇਹਨੂੰ, ਮੇਰੇ ਬੇਟੇ ਨੂੰ ਟਿਊਸ਼ਨ ਛੱਡਣ ਗਏ ਸੀਗੇ। ਟਿਊਸ਼ਨ ਛੱਡਣ ਗਏ ਤਾਂ ਉਹ ਮੈਨੂੰ ਕਹਿੰਦੀ ਵੀ ਬੀਬੀ ਤੂੰ ਬਿਮਾਰ ਹੈ, ਤੂੰ ਦਵਾਈ ਲੈ ਲੈ। ਤਾਂ ਮੈਂ ਇੱਕ ਕੈਮਿਸਟ ਤੋਂ ਦਵਾਈ ਲਈ ਹੈ। ਦਵਾਈ ਲਈ ਤਾਂ ਮੈਂ ਇਹਨੂੰ ਕਿਸੇ ਨੇ ਜਾ ਕੇ ਦੱਸਿਆ ਵੀ ਬੀਬੀ ਡਾਕਟਰ ਦੀ ਦੁਕਾਨ ਚੋਂ ਨਿਕਲੀ ਹੈ, ਹਨਾ। ਤੇ ਮੈਂ ਘਰੇ ਗਈ ਹਾਂ ਤਾਂ ਮੈਨੂੰ ਪੁੱਛਿਆ ਗਿਆ ਵੀ ਤੂੰ ਕਿੱਥੇ ਗਈ ਸੀ? ਮੈਂ ਕਿਹਾ ਵੀ ਮੇਰੀ ਸਿਹਤ ਨਹੀਂ ਠੀਕ ਸੀਗੀ ਤੇ ਮੈਂ ਦਵਾਈ ਲੈਣ ਗਈ ਸੀਗੀ, ਤੇ ਮੈਂ ਗਲਤ ਜਗ੍ਹਾ ਨਹੀਂ ਗਈ, ਮੈਂ ਦਵਾਈ ਜ਼ਰੂਰ ਲਈ।
ਜੀ, ਇਹ ਤੁਹਾਡਾ ਪੱਖ ਹੋ ਚੁੱਕਾ ਪਹਿਲਾਂ। ਜਿਹੜੀ ਪੈਸਿਆਂ ਦੀ ਗੱਲ ਕਰ ਰਹੇ ਹੋ, ਉਹ ਕੀ ਗੱਲ ਹੈ ਪੈਸੇ?
ਪੈਸਿਆਂ ਦੀ ਗੱਲ ਇਹ ਹੈ ਜੀ, ਇਹਨੇ ਮੈਨੂੰ ਕਦੇ 1 ਰੁਪਈਆ ਖਰਚਣ ਨੂੰ ਨਹੀਂ ਦਿੱਤਾ।
ਇਸ ਚੀਜ਼ ਦਾ ਤੁਸੀਂ ਪ੍ਰੂਫ ਕਢਵਾ ਲਓ।
ਹਰ ਵਕਤ ਗੱਲਿਆਂ ਦੀਆਂ ਚਾਬੀਆਂ ਇਹਦੇ ਕੋਲ ਹੁੰਦੀਆਂ, ਹਨਾ। ਤਾਂ ਖਰਚਾ ਤਾਂ ਇਹ ਮੈਨੂੰ ਦਿੰਦਾ ਨਹੀਂ।
ਕਹਿੰਦੇ ਮੇਰਾ ਕੋਈ ਪਰਸਨਲ ਅਕਾਊਂਟ ਨਹੀਂ ਹੈ ਕੋਈ, ਮੈਂ ਪੇਟੀਐਮ ਨਹੀਂ ਚਲਾਉਂਦਾ, ਪੈਸੇ ਮੈਂ ਆਪਣੀ ਵਾਈਫ ਨੂੰ ਹੀ ਫੜਾਉਂਦਾ।
ਨਹੀਂ, ਮੇਰੇ ਕੋਲ ਤਾਂ ਆਪ ਨਹੀਂ ਹੈਗਾ ਜੀ ਪੰਜਾਬ ਦਾ। ਮੇਰਾ ਅਕਾਊਂਟ ਚੈੱਕ ਕਰ ਲਓ ਤੁਸੀਂ। ਨਾ ਮੇਰਾ ਕੋਈ ਪੰਜਾਬ ਦਾ ਅਕਾਊਂਟ ਹੈ, ਨਾ ਕੁਛ ਹੈ। ਤੇ ਮੈਂ ਪੈਸੇ ਲੈ ਕੇ ਕੀ ਭੱਜੂੰਗੀ? ਮੈਂ ਤਾਂ ਆਪਣੇ ਕੱਪੜੇ ਨਹੀਂ ਚੱਕੇ ਜੀ, ਜਿਹੜਾ ਮੇਰਾ ਹਾਲ ਸੀਗਾ।
ਇੱਕ ਇਹਦੇ ਵਿੱਚ ਕੋਰਟ ਕੇਸ ਦੀ ਕੋਈ ਗੱਲ ਆ ਰਹੀ ਹੈ।
ਮੈਂ ਖੂਨ ਨਾਲ ਚੋਂਦੀ ਹੋਈ ਆਈ ਹਾਂ, ਮੇਰੇ ਇੱਕ ਵੀ ਉਸੇ ਇੱਕ
ਸਿਵਲ ਹਸਪੀਟਲ ਦੀ ਸਰ ਫੀਸ ਮੈਂ ਭਰੀ ਹੈ ਇਹਦੀ, ਐਡਮਿਟ ਇਹਨੂੰ ਮੈਂ ਕਰਾਇਆ।
ਇਹਨੇ ਫੀਸ ਭਰੀ ਹੈ ਮੇਰੀ। ਜੇ ਮੇਰੇ ਕੋਲ ਪੈਸੇ ਹੁੰਦੇ ਮੈਂ ਬੈਠਣਾ ਸੀ ਜੀ।
ਅਗਰ ਇਹਦੇ ਕੋਲ ਪੈਸੇ ਹੁੰਦੇ, ਉਹ ਇੱਥੇ ਬੈਠੀ ਹੁੰਦੀ?
ਯਾਨੀ ਕਿ ਤੁਹਾਡਾ ਕਹਿਣਾ ਵੀ ਝੂਠੇ ਇਲਜ਼ਾਮ ਲੱਗ ਰਹੇ।
ਝੂਠੇ ਇਲਜ਼ਾਮ ਲਗਾਏ ਜਾ ਰਹੇ, ਐਲੀਗੇਸ਼ਨ ਲਾਏ ਜਾ ਰਹੇ। ਸਾਡੇ ਕੋਲ ਇਹਦੇ ਸਾਰੇ ਪ੍ਰੂਫ ਨੇ ਸਰ, ਸਾਡੇ ਕੋਲ ਟੋਟਲ ਪ੍ਰੂਫ ਨੇ ਇਹਦੇ। ਇਹਦੇ ਖਿਲਾਫ ਬਿਆਨ ਵੀ ਕਹੋਗੇ ਨਾ ਤਾਂ ਸਾਡੇ ਕੋਲ ਉਹ ਵੀ ਪਏ ਆ।
ਝਗੜੇ ਦੀ ਗੱਲ ਚੱਲ ਰਹੀ ਹੈ ਵੀ ਕੋਰਟ ਕੇਸ ਦੇ ਵਿੱਚ ਇੱਕ ਝਗੜਾ ਚੱਲ ਰਿਹਾ, ਤੇ ਜੇ ਉਹ ਆਪਣਾ ਕੋਰਟ ਕੇਸ ਚੱਲ ਰਿਹਾ ਸੀਗਾ, ਫਿਰ ਆਪਾਂ ਇਕੱਠੇ ਕਿੱਦਾਂ ਰਹਿ ਰਹੇ ਸੀ?
ਇਹ ਸਰ ਇਹਨੂੰ ਪੁੱਛੋ, ਇਹਨੇ ਚੀਟਿੰਗ ਕੀਤੀ ਹੈ ਮੇਰੇ ਨਾਲ।
ਸਰ।
ਇਹ ਮੈਂ ਇਹਦੇ ਨਾਲ ਰਹਿ ਰਹੀ ਸੀਗੀ। ਇਹਨੇ ਮੇਰੇ ਕੇਸ ਵਾਪਸ ਕਰਵਾਤੇ। ਕਹਿੰਦਾ ਵੀ ਇਹ ਮੈਨੂੰ ਉੱਥੋਂ ਫੈਸਲਾ ਕਰਕੇ ਲੈ ਕੇ ਆਇਆ ਦਿੱਲੀ ਤੋਂ।
ਸਾਡੇ ਕੋਲ ਉਸ ਚੀਜ਼ ਦਾ ਵੀ ਪ੍ਰੂਫ ਹੈ ਜੀ।
ਉਸ ਚੀਜ਼ ਦਾ ਵੀ ਪ੍ਰੂਫ ਹੈ, ਮੇਰੇ ਕੋਲ ਕਾਗਜ਼ ਪਏ ਹੈ ਫੈਸਲੇ ਦੇ। ਤੇ ਜਦੋਂ
ਇੱਥੇ ਆ ਕੇ ਇਹਨੇ ਆਪਣਾ ਕੇਸ ਵਾਪਸ ਨਹੀਂ ਲਿਆ।
ਆਪਣਾ ਕੇਸ
3 ਸਾਲ ਤੋਂ ਇਹਦੇ ਨਾਲ ਰਹਿ ਰਿਹਾ ਔਰ ਇਹਨੇ ਸਾਨੂੰ ਇਹ ਨਹੀਂ ਦੱਸਿਆ ਕਿ ਮੈਂ ਕੇਸ ਓਪਨ ਰੱਖਿਆ ਹੋਇਆ।
ਭੁਗਤ ਆਂਦਾ ਸੀ। ਮੈਂ ਜਦ ਇਹਨੂੰ ਪੁੱਛਿਆ ਵੀ ਤੁਸੀਂ ਕੇਸ ਵਾਪਸ ਲੈ ਲਿਆ, ਇਹਨੇ ਮੈਨੂੰ ਝੂਠ ਮਾਰਿਆ ਕਿ ਮੈਂ ਆਪਣਾ ਕੇਸ ਵਾਪਸ ਲੈ ਲਿਆ।
ਮੈਡਮ, ਹੁਣ ਪੈਸਿਆਂ ਵਾਲੀ ਗੱਲ ਝੂਠੀ ਹੈ ਤੇ ਜਿਹੜੇ
ਇਹਨੇ ਮੇਰੇ ਨਾਲ ਚੀਟਿੰਗ ਕੀਤੀ।
ਸਾਰੇ ਐਲੀਗੇਸ਼ਨ ਭਾਜੀ ਝੂਠੇ ਨੇ।
ਤੇ ਹੁਣ ਜਿਹੜੀ ਤੁਹਾਡਾ ਅਗਲਾ ਸਟੈਪ ਕੀ ਹੈਗਾ, ਪ੍ਰਸ਼ਾਸਨ ਕੋਲ ਤੁਸੀਂ ਮੰਗ ਕੀ ਕਰਦੇ ਹੋ? ਜਿਹੜੀ ਤੁਹਾਡੇ ਨਾਲ ਤੁਸੀਂ ਕਹਿੰਦੇ ਹੋ ਮਾਰਕੁੱਟ ਹੋਈ ਆ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਜੋ ਇਹਨੇ ਇਹਦੇ ਨਾਲ ਕੀਤਾ, ਉਹਦੀ ਸਜ਼ਾ ਇਹਨੂੰ ਦਿੱਤੀ ਜਾਵੇ, ਸਾਡੇ ਨਾਲ ਇਨਸਾਫ ਹੋਵੇ, ਇਹ ਤੋਂ ਪੁੱਛਤਾਛ ਹੋਵੇ, ਇਹਨੂੰ ਪੁੱਛਿਆ ਜਾਵੇ ਇਹਨੇ ਇਹ ਕੰਮ ਕਿਉਂ ਕੀਤਾ, ਕਿਸ ਬੇਸ ਤੇ ਕੀਤਾ। ਐਡੀ ਐਡੀ ਛੋਟੀ ਜਿਹੀ ਗੱਲ ਪਿੱਛੇ ਇਹਨੇ ਐਡੀ ਵੱਡੀ ਗੱਲ ਕਿੱਦਾਂ ਕੀਤੀ? ਇਹ ਤਾਂ ਇਹਦੇ 'ਚ ਇਹਦੇ ਹੀ ਸਰ ਜਾਨ ਵੀ ਜਾ ਸਕਦੀ ਸੀ। ਉੱਥੇ ਜਿੰਨਾ ਖੂਨ ਖਰਾਬਾ ਹੋਇਆ, ਖੂਨ ਖਿਲ ਰਿਹਾ, ਸਾਨੂੰ ਲੇਡੀਜ਼, ਇਹਦੇ ਡੇਰੇ ਦੀ ਲੇਡੀਜ਼ ਨੇ ਸਾਨੂੰ ਦੱਸਿਆ, ਇੰਨਾ ਖੂਨ ਸੀ ਕਿ ਦੇਖਿਆ ਨਹੀਂ ਸੀ ਜਾ ਰਿਹਾ। ਅਗਰ ਇਹਦੇ ਨਾਲ ਕੋਈ ਇਹਦੀ ਜਾਨ ਚਲੀ ਜਾਂਦੀ ਤਾਂ ਉਹਦਾ ਜ਼ਿੰਮੇਦਾਰ ਕੌਣ ਸੀਗਾ? ਇਹਨੇ ਪੱਟੀ ਵੀ ਨਹੀਂ ਕਰਾਈ।
ਇਸ ਚੀਜ਼ ਦੀਆਂ ਸਰ ਸਾਡੇ ਕੋਲ ਵੀਡੀਓ ਵੀ ਹੈ, ਜਿਹਦੇ ਵਿੱਚ ਉਹ ਸਾਰੇ ਸੇਵਾਦਾਰ ਕਹਿੰਦੇ ਵੀ ਹਾਂ, ਖੂਨ ਡਿੱਗਿਆ, ਅਸੀਂ ਸਾਫ਼ ਕੀਤਾ।
ਔਰ ਇਹਨੇ ਮਾਰਿਆ, ਇਹ ਵੀ ਸਾਡੇ ਕੋਲ ਪ੍ਰੂਫ ਹੈ।
ਠੀਕ ਹੈ।
ਸਾਡੇ ਕੋਲ ਸਾਰੇ ਪ੍ਰੂਫ ਹੈ।
ਠੀਕ ਹੈ, ਧੰਨਵਾਦ।